ਹਾਂਜੀ ਮਿੱਤਰੋ, ਪਹਿਲਾਂ ਤਾਂ ਦਿਓ ਵਧਾਈਆਂ ਆਪਣੇ ਭਰਾ ਸੁਰਜੀਤ ਲੋਹਾਖੇੜੇ ਨੂੰ ਨਵੀਂ ਵਰਕਸ਼ਾਪ ਦੀਆਂ। ਤੇ ਮਿੱਤਰੋ, ਤੁਸੀਂ ਸਾਰੇ ਭਰਾਵਾਂ ਨੇ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਕਿ ਬਾਈ ਦਾ ਕੰਮ ਅੱਜ ਪੂਰਾ ਵਧੀਆ ਚੱਲ ਪਿਆ ਤੇ ਬਾਈ ਨੇ ਵਰਕਸ਼ਾਪ ਤਿਆਰ ਕਰੀ ਹੈਗੀ। ਤੇ ਬਾਈ ਗੋਹੇ ਵਾਲੀਆਂ ਮੋਟਰਸਾਈਕਲ ਵਾਲੀਆਂ ਰੇਹੜੀਆਂ ਤਿਆਰ ਕਰਦਾ ਗਾ ਤੇ ਗੋਹੇ ਵਾਲੀਆਂ ਰੇਹੜੀਆਂ ਤਿੰਨ ਚਾਰ ਤਰ੍ਹਾਂ ਤਿਆਰ ਕਰਦਾ, ਜਿਵੇਂ ਰਬੜ ਵਾਲੇ ਢੋਲ ਵਾਲੀਆਂ ਤੇ ਲੋਹੇ ਵਾਲੀਆਂ ਤੇ ਗਊਸ਼ਾਲਾ ਲਈ ਵੱਡੀਆਂ ਰੇਹੜੀਆਂ ਤਿਆਰ ਕਰਦਾ, ਜਿਹ 'ਚ ਘੱਟੋ ਘੱਟ 15-20 ਗਾਵਾਂ ਦਾ ਗੋਹਾ ਉਹਦੇ ਵਿੱਚ ਪੈ ਜਾਂਦਾ। ਤੇ ਮੋਟਰਸਾਈਕਲ ਰੇਹੜੀਆਂ ਤਿਆਰ ਕਰਦਾ, ਜਿਹੜੀਆਂ ਬਹੁਤ ਹੀ ਘੈਂਟ ਤਿਆਰ ਕਰਦਾ ਗਾ। ਤੇ ਬਾਈ ਦੀਆਂ ਬਹੁਤ ਰੇਹੜੀਆਂ ਵਿਕਦੀਆਂ ਨੇਗੀਆਂ। ਤੁਸੀਂ ਸਾਡੇ ਭਰਾਵਾਂ ਨੇ ਵੀਡੀਓ ਨੂੰ ਪਿਆਰ ਦਿੱਤਾ ਤੇ ਦੂਰ ਦੂਰ ਤੱਕ ਅੱਜ ਗੋਹੇ ਵਾਲੀਆਂ ਰੇਹੜੀਆਂ ਤੇ ਮੋਟਰਸਾਈਕਲ ਰੇਹੜੀਆਂ ਜਾ ਰਹੀਆਂ ਨੇ। ਤੇ ਹੋਰ ਜੇ ਕਿਸੇ ਭਰਾ ਨੂੰ ਮੋਟਰਸਾਈਕਲ ਰੇਹੜੀ, ਗੋਹੇ ਵਾਲੀ ਰੇਹੜੀ ਚਾਹੀਦੀਆਂ ਨੇ ਤਾਂ ਬਾਈ ਹੁਣ ਐਡਵਾਂਸ ਬਣਾ ਕੇ ਰੱਖਦਾ ਗਾ, ਕਿਉਂਕਿ ਕਈ ਵਾਰ ਬਾਈ ਲੈਣ ਆਉਂਦੇ ਸੀ ਤਾਂ ਬਾਈ ਕੋਲ ਐਟ ਏ ਟਾਈਮ ਬਣੀਆਂ ਨਹੀਂ ਹੁੰਦੀਆਂ ਸੀਗੀਆਂ। ਲੈ ਮਿੱਤਰੋ, ਜਿਹੜੇ ਮੇਰੇ ਵੀਰ ਭਰਾ ਨੂੰ ਗੋਹੇ ਵਾਲੀ ਰੇਹੜੀ, ਮੋਟਰਸਾਈਕਲ ਰੇਹੜੀ ਚਾਹੀਦੀ ਹੋਵੇ ਤਾਂ ਬਾਈ ਨਾਲ ਗੱਲ ਕਰ ਲਿਓ। ਆਹ ਨੰਬਰ ਸਕਰੀਨ 'ਤੇ ਚੱਲ ਰਿਹਾ। ਤੇ ਬਾਈ ਆ ਪੂਰੀਆਂ ਘੈਂਟ ਰੇਹੜੀਆਂ ਤਿਆਰ ਕਰਦਾ, ਜਿਹੋ ਜਿਹੀ ਤੁਸੀਂ ਕਹੋਗੇ ਮੋਟਰਸਾਈਕਲ ਵਾਲੀ ਚਾਹੇ ਗੋਹੇ ਵਾਲੀ ਰੇਹੜੀ, ਉਹੋ ਜਿਹੀ ਬਾਈ ਤੁਹਾਨੂੰ ਤਿਆਰ ਕਰ ਦੂਗਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਾਈ ਨੂੰ ਕਮੈਂਟਾਂ ਦੇ ਵਿੱਚ ਵਧਾਈਆਂ ਜ਼ਰੂਰ ਦਿਓ, ਕਿਉਂਕਿ ਬਾਈ ਨੇ ਅੱਜ ਪੂਰੀ ਵਧੀਆ ਵਰਕਸ਼ਾਪ ਕਰ ਲਈ ਤੇ ਰੱਬ ਦੀ ਕਿਰਪਾ ਨਾਲ ਪੂਰਾ ਵਧੀਆ ਕੰਮ ਚੱਲ ਰਿਹਾ। ਲੈ ਮਿੱਤਰੋ, ਵੀਡੀਓ ਸ਼ੇਅਰ ਕਰ ਦਿਆ ਕਰੋ, ਜਦੋਂ ਵੀ ਕੋਈ ਭਰਾ ਕੰਮ ਕਰਦਾ ਹੁੰਦਾ ਤਾਂ ਉਹਨੂੰ ਸਪੋਰਟ ਜ਼ਰੂਰ ਕਰਿਆ ਕਰੋ। ਧੰਨਵਾਦ ਮਿੱਤਰੋ, ਤੇ ਪੇਜ ਆਪਣਾ ਫੋਲੋ ਕਰ ਲਿਓ।